ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਸਿਮਰ ਸਿਮਰ ਪੂਰਨ ਪ੍ਰਭੂ ਕਾਰਜ ਪਏ ਰਾਸ। ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ। ਰਹਾ। ਬਿਗਨ ਨ ਕਉ ਲਾਗਤਾ ਗੁਰ ਪਹਿ ਅਰਦਾਸ। ਰਖਵਾਲਾ ਗੋਬਿੰਦ ਰਾਏ ਭਗਤਨ ਕੀ ਰਾਸ। ਤੋਟ ਨ ਆਵੈ ਕਦੇ ਮੂਲ ਪੂਰਨ ਭੰਡਾਰ। ਚਰਨ ਕਮਲ ਮਨ ਤਨ ਬਸੈ ਪ੍ਰਭ ਅਗਮ ਅਪਾਰ। ਬਸ ਕਮਾਵਤ ਸਭ ਸੁਖੀ ਕਿਛ ਊਨ ਨ ਦਿਸੈ। ਸੰਤ ਪ੍ਰਸਾਦ ਭੇਟੇ ਪ੍ਰਭੂ ਪੂਰਨ ਜਗ ਦਿਸੈ। ਜੈ ਜੈਕਾਰ ਕਰੈ ਸਭ ਕਰਹਿ ਸਚ ਥਾਨ ਸੁਹਾਇਆ। ਜਪ ਨਾਨਕ ਨਾਮ ਨਿਧਾਨ ਸੁਖ ਪੂਰਾ ਗੁਰ ਪਾਇਆ। ਬਿਲਾਵਲ ਮਹਲਾ ਪੰਜਵਾਂ। ਸਿਮਰ ਸਿਮਰ ਪੂਰਨ ਪ੍ਰਭੂ ਕਾਰਜ ਪਏ ਰਾਸ। ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ। ਰਹਾ। ਬਿਗਨ ਨ ਕਉ ਲਾਗਤਾ ਗੁਰ ਪਹਿ ਅਰਦਾਸ। ਰਖਵਾਲਾ ਗੋਬਿੰਦ ਰਾਏ ਭਗਤਨ ਕੀ ਰਾਸ। ਤੋਟ ਨ ਆਵੈ ਕਦੇ ਮੂਲ ਪੂਰਨ ਭੰਡਾਰ। ਚਰਨ ਕਮਲ ਮਨ ਤਨ ਬਸੈ ਪ੍ਰਭ ਅਗਮ ਅਪਾਰ। ਬਸ ਕਮਾਵਤ ਸਭ ਸੁਖੀ ਕਿਛ ਊਨ ਨ ਦਿਸੈ। ਸੰਤ ਪ੍ਰਸਾਦ ਭੇਟੇ ਪ੍ਰਭੂ ਪੂਰਨ ਜਗ ਦਿਸੈ। ਜੈ ਜੈਕਾਰ ਕਰੈ ਸਭ ਕਰਹਿ ਸਚ ਥਾਨ ਸੁਹਾਇਆ। ਜਪ ਨਾਨਕ ਨਾਮ ਨਿਧਾਨ ਸੁਖ ਪੂਰਾ ਗੁਰ ਪਾਇਆ। ਬਿਲਾਵਲ ਮਹਲਾ ਪੰਜਵਾਂ। ਸਿਮਰ ਸਿਮਰ ਪੂਰਨ ਪ੍ਰਭੂ ਕਾਰਜ ਪਏ ਰਾਸ। ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ। ਰਹਾ। ਬਿਗਨ ਨ ਕਉ ਲਾਗਤਾ ਗੁਰ ਪਹਿ ਅਰਦਾਸ। ਰਖਵਾਲਾ ਗੋਬਿੰਦ ਰਾਏ ਭਗਤਨ ਕੀ ਰਾਸ। ਤੋਟ ਨ ਆਵੈ ਕਦੇ ਮੂਲ ਪੂਰਨ ਭੰਡਾਰ।
ਚਰਨ ਕਮਲ ਮਨ ਤਨ ਬਸੈ, ਪ੍ਰਭ ਅਗਮ ਅਪਾਰ। ਬਸ ਕਮਾਵਤ ਸਭ ਸੁਖੀ, ਕਿਛ ਊਨ ਨ ਦਿਸੈ। ਸੰਤ ਪ੍ਰਸਾਦ ਭੇਟੇ ਪ੍ਰਭੂ, ਪੂਰਨ ਜਗ ਦਿਸੈ। ਜੈ ਜੈਕਾਰ ਕਰੈ ਸਭ ਕਰਹਿ, ਸਚ ਥਾਨ ਸੁਹਾਇਆ। ਜਪ ਨਾਨਕ ਨਾਮ ਨਿਧਾਨ ਸੁਖ ਪੂਰਾ ਗੁਰ ਪਾਇਆ। ਬਿਲਾਵਲ ਮਹਲਾ ਪੰਜਵਾਂ। ਸਿਮਰ ਸਿਮਰ ਪੂਰਨ ਪ੍ਰਭੂ ਕਾਰਜ ਪਏ ਰਾਸ। ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ। ਰਹਾ। ਬਿਗਨ ਨ ਕਉ ਲਾਗਤਾ ਗੁਰ ਪਹਿ ਅਰਦਾਸ। ਰਖਵਾਲਾ ਗੋਬਿੰਦ ਰਾਏ ਭਗਤਨ ਕੀ ਰਾਸ। ਤੋਟ ਨ ਆਵੈ ਕਦੇ ਮੂਲ ਪੂਰਨ ਭੰਡਾਰ। ਚਰਨ ਕਮਲ ਮਨ ਤਨ ਬਸੈ, ਪ੍ਰਭ ਅਗਮ ਅਪਾਰ। ਬਸ ਕਮਾਵਤ ਸਭ ਸੁਖੀ, ਕਿਛ ਊਨ ਨ ਦਿਸੈ। ਸੰਤ ਪ੍ਰਸਾਦ ਭੇਟੇ ਪ੍ਰਭੂ, ਪੂਰਨ ਜਗ ਦਿਸੈ। ਜੈ ਜੈਕਾਰ ਕਰੈ ਸਭ ਕਰਹਿ, ਸਚ ਥਾਨ ਸੁਹਾਇਆ। ਜਪ ਨਾਨਕ ਨਾਮ ਨਿਧਾਨ ਸੁਖ ਪੂਰਾ ਗੁਰ ਪਾਇਆ। ਬਿਲਾਵਲ ਮਹਲਾ ਪੰਜਵਾਂ। ਸਿਮਰ ਸਿਮਰ ਪੂਰਨ ਪ੍ਰਭੂ ਕਾਰਜ ਪਏ ਰਾਸ। ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ। ਰਹਾ। ਬਿਗਨ ਨ ਕਉ ਲਾਗਤਾ ਗੁਰ ਪਹਿ ਅਰਦਾਸ। ਰਖਵਾਲਾ ਗੋਬਿੰਦ ਰਾਏ ਭਗਤਨ ਕੀ ਰਾਸ। ਤੋਟ ਨ ਆਵੈ ਕਦੇ ਮੂਲ ਪੂਰਨ ਭੰਡਾਰ। ਚਰਨ ਕਮਲ ਮਨ ਤਨ ਬਸੈ, ਪ੍ਰਭ ਅਗਮ ਅਪਾਰ। ਬਸ ਕਮਾਵਤ ਸਭ ਸੁਖੀ, ਕਿਛ ਊਨ ਨ ਦਿਸੈ। ਸੰਤ ਪ੍ਰਸਾਦ ਭੇਟੇ ਪ੍ਰਭੂ, ਪੂਰਨ ਜਗ ਦਿਸੈ। ਜੈ ਜੈਕਾਰ ਕਰੈ ਸਭ ਕਰਹਿ, ਸਚ ਥਾਨ ਸੁਹਾਇਆ।
ਜਪ ਨਾਨਕ ਨਾਮ ਨਿਧਾਨ ਸੁਖ ਪੂਰਾ ਗੁਰ ਪਾਇਆ। ਬਿਲਾਵਲ ਮਹਲਾ ਪੰਜਵਾਂ। ਸਿਮਰ ਸਿਮਰ ਪੂਰਨ ਪ੍ਰਭੂ ਕਾਰਜ ਪਏ ਰਾਸ। ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ। ਰਹਾਉ। ਬਿਗਨ ਨ ਕਉ ਲਾਗਤਾ ਗੁਰ ਪਹਿ ਅਰਦਾਸ। ਰਖਵਾਲਾ ਗੋਬਿੰਦ ਰਾਏ ਭਗਤਨ ਕੀ ਰਾਸ। ਤੋਟ ਨ ਆਵੈ ਕਦੇ ਮੂਲ ਪੂਰਨ ਭੰਡਾਰ। ਚਰਨ ਕਮਲ ਮਨ ਤਨ ਬਸੈ ਪ੍ਰਭ ਅਗਮ ਅਪਾਰ। ਬਸ ਕਮਾਵਤ ਸਭ ਸੁਖੀ ਕਿਛ ਊਨ ਨ ਦਿਸੈ। ਸੰਤ ਪ੍ਰਸਾਦ ਭੇਟੇ ਪ੍ਰਭੂ ਪੂਰਨ ਜਗਦੀਸੈ। ਜੈ ਜੈਕਾਰ ਕਰੈ ਸਭ ਕਰਹਿ ਸਚ ਥਾਨ ਸੁਹਾਇਆ। ਜਪ ਨਾਨਕ ਨਾਮ ਨਿਧਾਨ ਸੁਖ ਪੂਰਾ ਗੁਰ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।